ਕੁਕਬੀਰ ਬਾਦਲ ਐਡੇ ਐਡੇ ਗੁਨਾਹ ਕਬੂਲ ਕਰ ਗਿਆ 2 ਦਸੰਬਰ ਨੂੰ ਕਿਹਾ ਜੀ ਮੈਂ ਕਰਵਾਇਆ ਮੈਂ ਕਰਵਾਇਆ ਹਾਂ ਜੀ ਹਾਂ ਜੀ ਹਾਂ ਜੀ ਉਸ ਤੋਂ ਬਾਅਦ ਮੁਖਸਰ ਜਾ ਕੇ ਕਹਿੰਦਾ ਮੈਂ ਤਾਂ ਐਵੇਂ ਕਹਤਾ ਸੀ ਉਹ ਤਾਂ ਐਵੇਂ ਹੀ ਨਿਕਲ ਗਿਆ ਮੂੰਹ ਚ ਤੇ ਉਹ ਕੋਈ ਕੋਈ ਦਖਲ ਅੰਦਾਜ਼ੀ ਨਹੀਂ ਕੁਝ ਨਹੀਂ ਬਲਟੋਆ ਕਿਸ ਲਪੱਦਰ ਦੀ ਜਿਹੜੀ ਬਿਆਨਬਾਜ਼ੀ ਦਸਹਦਾਰਾਂ ਦੇ ਵਿਰੁੱਧ ਕਰ ਗਿਆ ਉਹਨੂੰ ਕਹਿੰਦੇ ਹੁਣ ਅੱਗੇ ਤੋਂ ਨਾ ਕਰੀ ਤਾ ਦੋ ਤਿੰਨ ਦਿਨ ਤੈਨੂੰ ਸੇਵਾ ਲਾਤੀ ਤੇ ਚੱਲ ਤੂੰ ਆ ਗਿਆ ਠੀਕ ਹੈ ਜੀ ਗਿਆਨੀ ਗੁਰਬਚਨ ਸਿੰਘ ਤਨ ਕਿੱਡਾ ਵੱਡਾ ਉਹਨੇ ਗੁਨਾਹ ਕੀਤਾ ਉਹਨੂੰ ਕਹਿੰਦਾ ਚੱਲ ਤੂੰ ਵੀ ਆ ਗਿਆ ਵਾਪਸ ਆ ਗਿਆ ਪੁਰਾਣੇ ਫੈਸਲੇ ਗਲਤ ਮਤਲਬ ਇਹ ਕੀ ਹੈ ਗਿਆਨੀ ਜਿਹੜੇ ਗੜਗੱਜ ਸਾਹਿਬ ਨੇ ਅਕਾਲ ਤਖਤ ਜਹਦਰ ਸਾਹਿਬ ਥੋੜਾ ਜਿਹਾ ਘਟੂ ਘਟ ਹੁਣ ਚਲ ਠੀਕ ਹੈ ਕਿਸੇ ਨੇ ਅਪੁਆਇੰਟਮੈਂਟ ਕਰਤੀ ਨੋਮੀਨੇਟਡ ਹੁਣ ਘਟੂ ਘਟ ਹੁਣ ਤਾਂ ਸਿੱਖ ਪੰਥ ਦੇ ਜਿਹੜੇ ਫੈਸਲੇ ਜਿਹੜੇ ਨੇ ਉਹ ਪੰਥ ਦੇ ਹਸਾਬ ਨਾਲ ਲਓ ਨਾ ਹੁਣ ਤਾਂ ਤੁਸੀਂ ਇਹ ਤਾਂ ਜਮ੍ਹਾਂ ਪਤਾ ਲੱਗ ਜਾਂਦਾ ਰਹਿੰਦਾ ਹੈ ਵੀ ਹਰ ਗੱਲ ਤੇ ਸਰਕਾਰ ਨੇ ਐ ਕੀਤਾ ਤੇ ਫਿਰ ਸਰਕਾਰ ਘਰਾਂਇ ਕਰੂ ਸਰ ਇਹ ਇੱਕ ਇਸ ਤਰ੍ਹਾਂ ਇਸ ਤਰ੍ਹਾਂ ਬੁੱਲ ਮਤਲਬ ਆਹ ਹੁੰਦੀ ਇਸ ਮਤਲਬ ਫੈਸਲੇ ਲੈਣ ਦੀ ਜਿਹੜੀ ਤਰਤੀਬ ਹੈ ਹੈ ਤੂੰ ਮੰਨਦਾ ਨਾ ਬਈ ਸਰਕਾਰ ਗਲਤ ਹੈ ਚ ਤੇ ਫਿਰ ਇਹ ਤੇ ਕਿਉਂ ਨਹੀਂ ਕਾਰਵਾਈ ਕੀਤੀ ਸਰਕਾਰ ਤਾਂ ਉਹ ਵੀ ਹੈ ਜਿਹੜੀ ਰੀਡ ਕਾਰਟੂਨ ਬਣਾਏ ਚਾਰੇ ਸਾਹਿਬ ਜਾਂ ਦੇਤੇ ਗੁਰੂ ਗੋਬਿੰਦ ਸਿੰਘ ਜੀ ਇਹਦੇ ਕੋਈ ਕਾਰਵਾਈ ਨਹੀਂ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦਿਨਾਲ